Punjab ਸਰਕਾਰ ਦੇ ਵੱਲੋਂ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਵਿਸ਼ੇਸ਼ ਸਦਨ ਸੱਦਿਆ ਗਿਆ ਹੈ, ਉਸ ਨੂੰ ਲੈ ਕੇ ਵੱਡੇ ਸਵਾਲ ਖੜੇ ਹੋ ਗਏ ਨੇ, ਕਿਉਂਕਿ ਵੱਡੇ ਸਵਾਲ ਖੜੇ ਕਰਨ ਤੋਂ ਬਾਅਦ ਤਿੱਖੀ ਸ਼ਬਦਾਵਲੀ ਵੀ ਵਰਤੀ ਗਈ ਹੈ ਤੇ ਵੱਡੇ ਇਲਜ਼ਾਮ ਵੀ ਲਗਾਏ ਗਏ ਨੇ। ਇਲਜ਼ਾਮ ਕੀ ਨੇ, ਕਿਉਂ ਇਲਜ਼ਾਮ ਲਗਾਏ ਨੇ ਤੇ ਕਿਸ ਨੇ ਇਲਜ਼ਾਮ ਲਗਾਏ ਨੇ, ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ। ਪਹਿਲਾਂ ਦੱਸ ਦਿੰਦੇ ਹਾਂ ਕਿ ਆਖਰਕਾਰ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹ ਸਾਲਾ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਸੂਬਾ ਸਰਕਾਰ ਦੇ ਵੱਲੋਂ ਸਮਾਗਮ ਕਰਵਾਏ ਜਾਂਦੇ ਨੇ ਤੇ ਵਿਸ਼ੇਸ਼ ਜਿਹੜਾ ਸਦਨ ਦਾ ਇਜਲਾਸ ਹੈ ਉਹ ਸੱਦਿਆ ਜਾਂਦਾ ਹੈ, ਜਿਸ ਨੂੰ ਲੈ ਕੇ ਹੁਣ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਉੱਥੇ ਬੇਅਦਬੀ ਹੋਈ ਹੈ। ਬੇਅਦਬੀ ਕਿਹਨਾਂ ਵੱਲੋਂ ਕੀਤੀ ਗਈ ਹੈ, ਇਸ ਨੂੰ ਲੈ ਕੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਤਿੱਖਾ ਪ੍ਰਤੀਕਰਮ ਦਿੱਤਾ ਗਿਆ।
ਪਛਾਣ ਨਾਲ ਕੋਈ ਸਮਝੌਤਾ ਨਹੀਂ ਹੈ। ਪਰ ਕਿਉਂ ਹੋ ਰਿਹਾ ਹੈ? ਸਾਡੇ ਵਿੱਚ ਫੁੱਟ ਹੈ, ਆਪਸੀ ਗੁੱਟਬਾਜ਼ੀ ਹੈ। ਜਿੰਨਾ ਚਿਰ ਤੱਕ ਅਸੀਂ ਇੱਕ ਕੌਮ, ਜਿਹੜਾ ਕੌਮ ਹੈ ਸਾਡੀ ਕੌਮੀਅਤ ਹੈ, ਉਹਦੇ ਸਿਧਾਂਤ ਤੇ ਇਕੱਠੇ ਨਹੀਂ ਹੁੰਦੇ, ਇਹ ਹਮਲੇ ਹੁੰਦੇ ਰਹਿਣਗੇ। ਦੂਜੀ ਗੱਲ, ਕੱਲ ਉਹਨਾਂ ਨੇ ਸੈਸ਼ਨ ਲਾਇਆ ਤੇ ਕਹਿੰਦੇ ਗੁਰੂ ਨੂੰ ਸਮਰਪਿਤ ਆ। ਮੈਂ ਕਹਿੰਦਾ ਚੰਗੀ ਗੱਲ ਆ। ਉਹਨਾਂ ਦਾ ਇੱਕ ਬੁਲਾਰਾ ਬੋਲ ਰਿਹਾ ਸੀ, ਅਹੇ ਜੀ ਸਾਨੂੰ ਰੋਕਿਆ ਗਿਆ ਸੀ, ਨਹੀਂ ਮਨਾ ਸਕਦੇ ਉਹ ਸੁਨਾਮ ਵੱਲ ਦਾ ਕੋਈ, ਪਰ ਜਦੋਂ ਬੋਲ ਰਿਹਾ ਤੇ ਸਿਰ ਤੇ ਰੁਮਾਲ ਵੀ ਨਹੀਂ ਲਿਆ। ਤੁਸੀਂ ਗੁਰੂ ਦੀ ਕਹਿੰਦੇ ਸ਼ਤਾਬਦੀ ਨੂੰ ਸਮਰਪਿਤ ਕੀਤਾ ਹੈ ਤੇ ਘੱਟੋ ਘੱਟ ਜਿਹੜੇ ਮੋਨੇ ਸੀ ਉਹਨਾਂ ਦੇ ਸਿਰ ਤੇ ਢਕਾ ਲੈਨੇ। ਮੈਨੂੰ ਤੁਸੀਂ ਦੱਸੋ, ਅਸੀਂ ਜਦੋਂ ਵੀ ਗੁਰੂ ਨੂੰ ਯਾਦ ਕਰਦੇ ਹਾਂ, ਖਾਸ ਕਰਕੇ ਕਦੀ ਨੰਗੇ ਸਿਰ ਗੁਰੂ ਨੂੰ ਯਾਦ ਕਰਦੇ ਹਾਂ? ਇਹ ਗੁਰੂ ਦੀ ਬੇਅਦਬੀ ਨਹੀਂ? ਤੇ ਫੇਰ ਜਦੋਂ ਜਥੇਦਾਰ ਕਹਿੰਦਾ ਵੀ ਗਲਤ ਕੀਤਾ, ਤੇ ਫੇਰ ਜਿਹੜੇ ਜ਼ਮੀਨਾਂ ਥੱਲੇ ਟਰਾਲੀਆਂ ਦੱਬ ਕੇ ਕਿਸਾਨਾਂ ਦੀਆਂ, ਉਹ ਮੱਤਾਂ ਦੇਣ ਦੀ ਗੱਲ ਕਰਦੇ। ਦੇਖੋ, ਇਹ ਅਕਾਲ ਤਖਤ ਸਾਹਿਬ ਆ, ਇੱਥੇ ਸਾਡੇ ਬਾਬਾ ਅਕਾਲੀ ਫੂਲਾ ਸਿੰਘ ਸ਼ੇਰੇ ਪੰਜਾਬ ਨੂੰ ਵੀ ਸੱਦਦੇ ਤੇ ਉਹ ਨਿਮਰਤਾ ਨਾਲ ਆਉਂਦੇ ਆ। ਇਹ ਕੌਣ ਆ ਜਿਹੜੇ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਨ ਦੀ ਹਿੰਮਤ ਰੱਖਦੇ ਆ? ਤੇ ਮੈਂ ਕੌਮ ਨਾਲ ਵਾਅਦਾ ਕਰਦਾ, ਮੈਂ ਪਹਿਲਾਂ ਵੀ ਕਿਹਾ ਸੀ, ਕੌਮ ਦੇ ਅੱਗੇ ਤੇ ਪੰਥ ਅੱਗੇ ਹਜ਼ਾਰ ਵਾਰੀ ਝੁਕਾਂਗੇ, ਪਰ ਆ ਜਿਹੜੀਆਂ ਸਰਕਾਰਾਂ ਸਾਡੀ ਪਛਾਣ ਤੇ ਸਾਡੇ ਗੁਰਦੁਆਰਿਆਂ ਤੇ ਕਬਜ਼ਾ ਕਰਨਾ ਚਾਹੁੰਦੀਆਂ, ਇਹਨਾਂ ਦੇ ਸਾਹਮਣੇ ਅੜਾਂਗੇ ਵੀ ਤੇ ਇਹਨਾਂ ਦੇ ਨਾਲ ਲੜਾਂਗੇ ਵੀ।
ਬਾਕੀ ਵੇਖੋ, ਮੋਰਚਾ ਲੱਗਾ ਗੁਰੂ ਕੇ ਬਾਗ ਦਾ, ਲੜੇ ਕੌਣ? ਅਕਾਲੀ। ਜੈਤੋ ਦਾ ਮੋਰਚਾ, ਨਨਕਾਣਾ ਸਾਹਿਬ ਦਾ ਮੋਰਚਾ, ਤੇ ਪਿੱਛੇ ਜੇ ਹਰਿਆਣੇ ਦੇ ਵਿੱਚ ਚੋਣ ਹੋਈ ਗੁਰਦੁਆਰਾ ਕਮੇਟੀ ਦੀ, ਮਨਸ਼ਾ ਕਿੰਨੀ ਮਾੜੀ ਆ ਤੇ ਸ਼ਬਦ ਕਿੰਨਾ ਚੁਭਦਾ ਏ, ਅਕਾਲੀ। ਕਹਿੰਦੇ ਜੀ ਜਿਸ ਵੀ ਜਮਾਤ ਦੇ ਨਾਲ ਅਕਾਲੀ ਸ਼ਬਦ ਲੱਗਾ ਉਹ ਗੁਰਦੁਆਰਾ ਕਮੇਟੀ ਦੀ ਚੋਣ ਹੀ ਨਹੀਂ ਲੜ ਸਕਦੇ। ਇਹਨਾਂ ਨੂੰ ਪੁੱਛੇ ਭਲੇ ਮਾਨਸਾ ਨੂੰ ਵੀ ਗੁਰਦੁਆਰੇ ਜਦੋਂ ਆਜ਼ਾਦ ਕਰਾਏ, ਹਮ ਅਕਾਲੀ ਸਭ ਕੇ ਵਾਲੀ, ਹਮਾਰਾ ਪੰਥ ਨਿਆਰਾ ਹੈ। ਗੁਰਦੁਆਰੇ ਆਜ਼ਾਦ ਪੰਥ ਨੇ ਜਦੋਂ ਕਰਾਏ ਉਦੋਂ ਅਕਾਲੀ ਲੜੇ। ਪਰ ਇੰਨੀ ਨਫ਼ਰਤ, ਕਹਿੰਦੇ ਜਿਹਦੇ ਨਾਲ ਇਹ ਸ਼ਬਦ ਲੱਗਾ ਉਹ ਚੋਣ ਹੀ ਨਹੀਂ ਲੜ ਸਕਦਾ। ਇਹੋ ਕੁਝ ਹੀ ਇਹ ਪੰਜਾਬ 'ਚ ਚਾਹੁੰਦੇ। ਤੋ ਮੈਂ ਕੌਮ ਨੂੰ ਅਪੀਲ ਕਰਦਾ ਵਾਂ, ਆਪਾਂ ਇਕੱਠੇ ਹੋਈਏ, ਆਪਾਂ ਗੁਰੂ ਨਾਲ ਜੁੜੀਏ, ਬਾਣੀ ਨਾਲ ਜੁੜੀਏ ਤੇ ਤਗੜੇ ਹੋਈਏ। Punjab ਸਾਡਾ ਘਰ ਵਾ ਸਿੱਖਾਂ ਦਾ, ਭਾਵੇਂ ਅਕਾਲ ਤਖਤ ਸਾਹਿਬ ਸਾਰੇ ਦੁਨੀਆ ਦੇ ਸਿੱਖਾਂ ਦਾ, ਪਰ Punjab ਦੇ ਸਿੱਖਾਂ ਦਾ ਪੇਕਾ ਘਰ Punjab. ਮੈਂ ਪਾਕਿਸਤਾਨ ਗਿਆ, ਨਨਕਾਣਾ ਸਾਹਿਬ ਮੈਂ ਤੁਰਿਆ ਜਾਂਦਾ ਸੀ ਨਗਰ ਕੀਰਤਨ 'ਚ, ਤੇ ਦੋ ਬੱਚੇ ਆਉਣ, ਇੱਕ ਚਾਰ ਕੁ ਸਾਲ ਦਾ, ਇੱਕ ਛੇ ਸਾਲ ਦਾ, ਤੇ ਕਿਰਪਾਨਾਂ ਉੱਤੋਂ ਦੀਆਂ ਪਾਈਆਂ ਤੇ ਪੰਥ ਦੇ ਰੰਗ ਨੀਲੇ ਸਿਰ ਤੇ ਸਜਾਏ ਉਹਨਾਂ ਨੇ। ਤੇ ਮੈਂ ਪਿਆਰ ਦੇ ਨਾਲ ਬੱਚੇ ਨੂੰ ਗਲਵੱਕੜੀ ਪਾਈ, ਜੱਫੀ ਪਾਈ। ਮੈਂ ਪੁੱਛਿਆ ਚਾਰ ਸਾਲ ਦੇ ਬੱਚੇ ਨੂੰ, ਕੀ ਨਾਮ ਸ਼ੇਰਾ ਤੇਰਾ? ਕਹਿੰਦਾ ਸਰਦਾਰ ਹਿੰਮਤ ਸਿੰਘ। ਮੈਂ ਉਹਨੂੰ ਪੁੱਛਿਆ ਭਈ ਸਰਦਾਰ ਕੱਲਾ ਹਿੰਮਤ ਸਿੰਘ ਕਿਉਂ ਨਹੀਂ? ਕਿਰਪਾਨ ਵੱਲ ਹੱਥ ਲਾ ਕੇ ਕਹਿੰਦਾ ਕਿਉਂਕਿ ਆਪਾਂ ਸਰਦਾਰ ਹੁੰਨੇ ਆ। ਮੈਂ ਕੌਮ ਨੂੰ ਅਪੀਲ ਕਰਦਾ ਵਾਂ, ਆਪਾਂ ਸਰਦਾਰ ਵਾਂ, ਅਸੀਂ ਕਿਸੇ ਦੀ ਗੁਲਾਮੀ ਨਹੀਂ ਕਰ ਸਕਦੇ। ਸਾਨੂੰ ਗੁਰੂ ਨੇ ਸਰਦਾਰ ਬਣਾਇਆ ਹੈ। ਤੇ ਮੈਂ ਜਦੋਂ ਉੱਥੇ ਬੱਚੇ ਵੇਖੇ, ਮੇਰਾ ਇੱਕ ਸੁਭਾਅ ਆ, ਤੇ ਮੈਂ ਆਖਿਆ ਵੀ ਇਹ ਕਹਿੰਦੇ ਬੱਚੇ ਬਲੋਚਿਸਤਾਨ ਤੋਂ ਆ, ਉੱਥੇ ਪੰਜ ਛੇ ਪਰਿਵਾਰ ਆ ਸਾਡੇ ਸਾਰੇ, ਉੱਥੋਂ ਦੇ ਸਿੱਖ, ਪੂਰੇ ਦੁਨੀਆ ਦੇ ਵਿੱਚ ਵਸਣ ਵਾਲੇ ਸਿੱਖ, ਭਾਰਤ ਵਿੱਚ ਜੇ ਪੇਕਾ ਘਰ ਤਗੜਾ ਹੋਊਗਾ ਤੇ ਉਹ ਸੇਫ ਵਾ, ਜੇ ਇੱਥੇ ਹੀ ਕਮਜ਼ੋਰ ਪੈ ਗਿਆ ਪੰਥ।
ਤਾਂ ਤੁਸੀਂ ਸੁਣਿਆ ਕਿਸ ਤਰੀਕੇ ਨਾਲ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਪ੍ਰਸ਼ਾਸਨ ਤੇ ਤੇ ਨਾਲ ਹੀ ਸੂਬਾ ਸਰਕਾਰ ਤੇ ਵੱਡੇ ਇਲਜ਼ਾਮ ਲਗਾਏ ਗਏ ਨੇ ਬੇਅਦਬੀ ਕਰਨ ਦੇ। ਹੁਣ ਵੇਖਣਾ ਇਹ ਹੋਵੇਗਾ ਕਿ ਆਖਰਕਾਰ ਇਹਨਾਂ ਬਿਆਨਾਂ ਤੋਂ ਬਾਅਦ ਸੂਬਾ ਸਰਕਾਰ ਦਾ ਜਾਂ ਮੁੱਖ ਮੰਤਰੀ ਦਾ ਕਿਸ ਤਰੀਕੇ ਦਾ ਕੋਈ ਪ੍ਰਤੀਕਰਮ ਆਉਂਦਾ ਹੈ, ਉਹਨਾਂ ਦੇ ਵੱਲੋਂ ਕਿਸ ਤਰੀਕੇ ਦੀ ਪ੍ਰਤੀਕਿਰਿਆ ਦਿੱਤੀ ਜਾਵੇਗੀ, ਕੋਈ ਮੰਤਰੀ, ਕੋਈ ਐਮਐਲਏ ਦੇ ਵੱਲੋਂ ਆਪਣਾ ਜਵਾਬ ਦਿੱਤਾ ਜਾਵੇਗਾ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਜ਼ਰੂਰ ਸਵਾਲ ਵੱਡੇ ਖੜੇ ਕੀਤੇ ਗਏ ਨੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ।